ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਫਗਾਨਿਸਤਾਨ ਤੋਂ ਬੁਰਕੇ 'ਚ ਲੁੱਕ ਕੇ ਭੱਜਿਆ ਸੀ ਲਾਦੇਨ, ਸਾਬਕਾ CIA ਅਧਿਕਾਰੀ ਦਾ ਖੁਲਾਸਾ। ਸਾਬਕਾ CIA ਅਧਿਕਾਰੀ ਜੌਨ ਕਿਰੀਆਕੋ ਨੇ ਨਿਊਯਾਰਕ ਸ਼ਹਿਰ ਦੇ ਵਰਲਡ ਟਰੇਡ ਸੈਂਟਰ ਤੇ ਹਮਲਾ ਕਰਨ ਵਾਲੇ ਭਿਆਨਕ ਅੱਤਵਾਦੀ ਸੰਗਠਨ ਅਲ ਕਾਇਦਾ ਦੇ ਸੰਸਥਾਪਕ ਉਸਾਮਾ ਬਿਨ ਲਾਦੇਨ ਬਾਰੇ ਇੱਕ ਮਹੱਤਵਪੂਰਨ ਦਾਅਵਾ ਕੀਤਾ ਹੈ। ਉਸਨੇ ਕਿਹਾ, ਅਮਰੀਕਾ ਫੌਜ ਨੂੰ ਬਿਨ ਲਾਦੇਨ ਨੂੰ ਫੜਨ ਲਈ ਸੰਘਰਸ਼ ਕਰਨਾ ਪਿਆ, ਪਰ ਉਹ ਇੱਕ ਔਰਤ ਦੇ ਭੇਸ ਵਿੱਚ ਬਚ ਗਿਆ। ਬੁਰਕੇ ਵਿੱਚ ਆਪਣਾ ਚਿਹਰਾ ਲੁਕਾ ਕੇ ਸਾਬਕਾ CIA ਅਧਿਕਾਰੀ ਜੌਨ ਕੈਰੀਆਕੋ ਨੇ ਖੁਲਾਸਾ ਕੀਤਾ ਕਿ ਉਸਾਮਾ ਬਿਨ ਲਾਦੇਨ, ਜੋ ਕਿ 11 ਸਤੰਬਰ 2001 ਦੇ ਅੱਤਵਾਦੀ ਹਮਲਿਆਂ ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਦਾ ਸਭ ਤੋਂ ਵੱਧ ਲੋੜੀਂਦਾ ਅੱਤਵਾਦੀ ਸੀ, ਟੋਰਾ ਬੋਰਾ ਪਹਾੜਾਂ ਤੋਂ ਇੱਕ ਔਰਤ ਦੇ ਭੇਸ ਵਿੱਚ ਭੱਜ ਗਿਆ। ANI ਨਾਲ ਇੱਕ ਇੰਟਰਵਿਊ ਵਿੱਚ ਕਿਰੀਆਕੋ ਨੇ ਇਹ ਵੀ ਖੁਲਾਸਾ ਕੀਤਾ ਕਿ ਅਮਰੀਕੀ ਫੌਜ ਦੇ ਸੈਂਟਰਲ ਕਮਾਂਡ ਦੇ ਕਮਾਂਡਰ ਦਾ ਅਨੁਵਾਦਕ ਅਸਲ ਵਿੱਚ ਇੱਕ ਅਲ ਕਾਇਦਾ ਆਪਰੇਟਿਵ ਸੀ, ਜਿਸ ਨੇ ਅਮਰੀਕੀ ਫੌਜ ਵਿੱਚ ਘੁਸਪੈਠ ਕੀਤੀ ਸੀ ਅਤੇ ਉਸਾਮਾ ਬਿਨ ਲਾਦੇਨ ਨੂੰ ਭੱਜਣ ਵਿੱਚ ਮਦਦ ਕੀਤੀ ਸੀ। ਲਾਦੇਨ ਨੂੰ ਟੋਰਾ ਬੋਰਾ 'ਚ ਘੇਰਿਆ ਗਿਆ ਸੀ। CIA ਦੇ ਸਾਬਕਾ ਅਧਿਕਾਰੀ ਜੌਨ ਕਿਰੀਆਕੋ ਨੇ ਦੱਸਿਆ ਕਿ ਅਮਰੀਕੀ ਫੌਜ ਅਕਸਰ ਮੰਨਦੀ ਸੀ ਕਿ ਬਿਨ ਲਾਦੇਨ ਉਹਨਾਂ ਦੀ ਪਕੜ ਵਿੱਚ ਹੈ, ਪਰ ਉਹ ਦੁਬਾਰਾ ਬਚ ਜਾਵੇਗਾ। ਅਕਤੂਬਰ 2001 ਵਿੱਚ ਸਾਨੂੰ ਭਰੋਸਾ ਸੀ ਕਿ ਸਾਡੇ ਕੋਲ ਉਸਾਮਾ ਬਿਨ ਲਾਦੇਨ ਅਤੇ ਅਲ ਕਾਇਦਾ ਲੀਡਰਸ਼ਿਪ ਟੋਰਾ ਬੋਰਾ ਵਿੱਚ ਘਿਰੀ ਹੋਈ ਹੈ, ਪਰ ਸਾਨੂੰ ਨਹੀਂ ਪਤਾ ਸੀ ਕਿ ਸੈਂਟਰਲ ਕਮਾਂਡ ਦੇ ਕਮਾਂਡਰ ਦਾ ਅਨੁਵਾਦਕ ਅਸਲ ਵਿੱਚ ਇੱਕ ਅਲ ਕਾਇਦਾ ਆਪਰੇਟਿਵ ਸੀ, ਜਿਸ ਨੇ ਅਮਰੀਕੀ ਫੌਜ ਵਿੱਚ ਘੁਸਪੈਠ ਕੀਤੀ ਸੀ। ਇਸ ਲਈ ਸਾਨੂੰ ਪਤਾ ਸੀ ਕਿ ਅਸੀਂ ਬਿਨ ਲਾਦੇਨ ਨੂੰ ਘੇਰ ਲਿਆ ਹੈ। ਅਸੀਂ ਉਸ ਨੂੰ ਪਹਾੜ ਤੋਂ ਹੇਠਾਂ ਆਉਣ ਲਈ ਕਿਹਾ। ਫਿਰ ਉਸ ਨੇ ਅਨੁਵਾਦਕ ਰਾਹੀਂ ਕਿਹਾ, ਕੀ ਤੁਸੀਂ ਸਾਨੂੰ ਸਵੇਰ ਤੱਕ ਦਾ ਸਮਾਂ ਦੇ ਸਕਦੇ ਹੋ? ਅਸੀਂ ਔਰਤਾਂ ਤੇ ਬੱਚਿਆਂ ਨੂੰ ਕੱਢਣਾ ਚਾਹੁੰਦੇ ਹਾਂ ਅਤੇ ਫਿਰ ਹੇਠਾਂ ਆ ਕੇ ਆਤਮ ਸਮਰਪਣ ਕਰਨਾ ਚਾਹੁੰਦੇ ਹਾਂ। ਅਨੁਵਾਦਕ ਨੇ ਜਨਰਲ ਫਰੈਂਕਸ ਨੂੰ ਇਸ ਵਿਚਾਰ ਬਾਰੇ ਯਕੀਨ ਦਿਵਾਇਆ। ਅੰਤ ਵਿੱਚ ਬਿਨ ਲਾਦੇਨ ਨੇ ਆਪਣੇ ਆਪ ਨੂੰ ਇੱਕ ਔਰਤ ਦਾ ਭੇਸ ਬਦਲ ਲਿਆ ਤੇ ਹਨੇਰੇ ਦੀ ਆੜ ਵਿੱਚ ਇੱਕ ਪਿੱਕਅਪ ਟਰੱਕ ਦੇ ਪਿੱਛੇ ਪਾਕਿਸਤਾਨ ਭੱਜ ਗਿਆ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।